ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਟੀਮ ਮੈਂਬਰ ਦਾ ਅੱਜ ਬਰਥਡੇ ਆ ਤੇ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਬੱਚਾ ਵਾ ਜੀ ਹੈਂ।
ਅੱਗੇ ਹੋ ਜਾ ਪਾਪਾ ਦੇ। ਜਾ ਮੈਂ ਤਾਂ ਵੀ ਚੱਲ ਜਾ ਵੀਰੇ ਦੇ ਲਾਗੇ।
ਤੇ ਅੱਜ ਬਰਥਡੇ ਕਟਿੰਗ ਦੀ ਜਿਹੜੀ ਸੈਰੇਮਨੀ ਆ, ਕੇਕ ਕਟਿੰਗ ਦੀ ਕੇਕ ਕਟਿੰਗ ਦੀ ਸੈਰੇਮਨੀ ਆ, ਉਹ ਕਰਨ ਜਾਣ ਲੱਗਾ ਵਾ ਵੰਸ਼।
ਕੇਕ ਕਟਿੰਗ ਦੀ,
ਲਓ ਜੀ, ਮੈਂ ਜੀ ਤੁਸੀਂ ਜਦੋਂ ਆਪਾਂ ਕੱਟਦੇ ਨਹੀਂ ਹੁੰਦੇ।
ਠੀਕ ਹੈ, ਨਹੀਂ ਹਿੰਮਾ
ਆਜੋ। ਵੰਸ਼ ਆਉਣ ਵਾਲੀ ਹਾਲਤ 'ਚ ਨਹੀਂ ਹੈਗਾ। Happy birthday to you, happy birthday to you.
Happy birthday,
ਹਾਏ ਹਾਏ ਨੀ,
happy birthday.
ਐਦਾਂ ਕਦੇ ਕੱਟਿਆ ਕੇਕ?
ਹਿੰਮਾ
ਲਓ,
ਚਲੋ ਵੀਰੇ ਨੂੰ ਦੋ ਪਲੇਟ ਚ ਪਾ ਕੇ। ਚਲੋ ਜੀ, ਇੰਨਾ ਕੀ ਕੰਮ ਸੀ।
ਅੱਗੇ ਬੋਲੋ ਨਾ ਹੁਣ।
ਤੁਸੀਂ ਬੋਲੋ ਸਰ, ਕੀ ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ, ਕਿਉਂਕਿ ਜਦੋਂ ਦਾ ਵੀ ਮੈਂ ਹਿੰਮਤ ਐਨਜੀਓ ਦੇ ਨਾਲ ਜੁੜਿਆ ਵਾਂ, ਉਦੋਂ ਦਾ ਮਤਲਬ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵਾ।
ਆਏ ਆਏ, ਕਿਆ ਹੀ ਬਾਤ ਹੈ। ਹੈਂ,
ਮਤਲਬ ਜਿੱਥੇ ਵੀ ਭਾਈ ਜਾਂਦੇ ਆ, ਨਾਲ ਲੈ ਕੇ ਜਾਂਦੇ ਆ। ਇਹ ਸਾਨੂੰ ਕਿ ਸਟਾਫ ਵਾਂਗੂ ਨਹੀਂ ਸਮਝਦੇ, ਇੱਕ ਪਰਿਵਾਰ ਵਾਂਗੂ ਸਮਝਦੇ ਆ। ਜਦੋਂ ਵੀ ਉਹਨਾਂ ਨੂੰ ਲੋੜ ਪਈ ਜਾਂ ਸਾਨੂੰ ਲੋੜ ਪਈ, ਉਸੇ ਵੇਲੇ ਹਾਜ਼ਰ ਹੁੰਦੇ ਆ, ਆਪਾਂ ਵੀ ਤੇ ਉਹ ਵੀ।
thank you. ਚਲੋ ਧੰਨਵਾਦ ਬਹੁਤ ਬਹੁਤ।
ਧੰਨਵਾਦ ਭਾਈ ਦਾ ਵੀ।
ਬਾਬਾ ਤੇਰੀਆਂ ਲੰਮੀਆਂ ਉਮਰਾਂ ਬਖਸ਼ੇ ਤੈਨੂੰ ਤੇ ਸਦਾ ਖੁਸ਼ ਰਵੇਂ।
ਭਾਸ਼ਣ ਨਹੀਂ ਦੇਣਾ, ਬਸ ਕੇਕ ਖਾਣਾ ਤੁਸੀਂ ਸਾਰਿਆਂ ਨੇ।
ਨਹੀਂ, ਉਹਨੇ ਫੀਲਿੰਗਸ ਸ਼ੇਅਰ ਕੀਤੀ, ਫੀਲਿੰਗਸ।
ਹਾਂ, ਉਹ ਭਾਸ਼ਣ ਹੋ ਗਿਆ ਨਾ, ਫਿਰ ਸੁਣਦੇ ਨਹੀਂ ਆੜੇ ਐ ਸੁਣਦੇ।
ਇਹ ਨਾ ਮੈਨੂੰ ਮੈਨੂੰ ਹਰ ਗੱਲ 'ਚ ਮੈਨੂੰ ਟੋਕਦੇ ਆ, ਹਰ ਗੱਲ 'ਚ ਮੈਨੂੰ ਟੋਕਦੇ ਆ। ਭਾਜੀ ਉਹਨਾਂ ਦਾ ਬਰਥਡੇ, ਤੁਸੀਂ ਤੇ ਆਪ ਖਾਣ ਲੱਗ ਪਏ ਹੋ।
ਮੈਨੂੰ ਉਹ ਹੁਣ ਉਹਨਾਂ ਨੇ ਖਵਾਇਆ ਵਾ ਕਿ
ਮੈਂ ਭਾਜੀ ਉਹਨਾਂ ਦਾ ਬਰਥਡੇ।
ਭਾਜੀ ਬਣਾ
ਚਲੋ ਸਾਰੇ ਖਾਵਾਂਗੇ। ਤੂੰ ਨਹੀਂ ਖਾਣਾ? ਕਹਿੰਦਾ ਖਾਣਾ ਪੁੱਤ, ਸਾਰਾ ਕੁਝ ਖਾਣਾ, ਵੇਖੀ ਸਹੀ, ਇਹਨੇ ਛੱਡਣਾ ਕੱਖ ਨਹੀਂ। ਆਂਦਾ ਮੈਨੂੰ ਬੂ ਬੂ ਦੇਈ। ਚਲੋ ਖਾ ਕੇ ਫਿਰ ਮਿਲਦੇ ਆਂ ਜੀ।
ਹਿੰਮਤ ਬਲੂ ਯਾ।
ਵੰਸ਼ ਕੀ ਕਹਿੰਦੇ ਸੀ? ਪਾਪਾ ਬੰਦ ਕਰਿਓ।
ਮੈਂ ਕਹਿੰਦਾ ਸੀ ਕਿ ਫਸਟ ਟਾਈਮ ਮੈਂ ਕਿਤੇ ਬਾਹਰ ਕੇਕ ਕਟਿੰਗ ਕੀਤਾ ਵਾ, ਨਹੀਂ ਤੇ ਅੱਜ ਤੋਂ ਪਹਿਲਾਂ ਮੈਂ ਮਤਲਬ ਮੇਰੇ ਬਹੁਤ ਘੱਟ ਫਰੈਂਡ ਸੀ ਤੇ
ਕੋਈ ਗੱਲ ਤੇਰੇ ਬੈਟਰੀ ਤੇ ਲਵਾ ਦਿੰਦੇ ਉੱਥੇ ਖੜੇ ਕਰਨੇ।
ਨਹੀਂ, ਸੀਰੀਅਸ ਗੱਲ ਕਰਨ ਡਿਆ, ਤੁਸੀਂ ਉਹਨੂੰ ਟੋਕ।
ਮਤਲਬ ਮੈਂ ਅੱਜ ਤੱਕ ਘਰੇ ਹੀ ਕੇਕ ਕਟਿੰਗ ਕੀਤਾ, ਜਿੰਨੀ ਵਾਰੀ ਵੀ ਬਰਥਡੇ ਤੇ ਕੀਤਾ।
ਆਏ ਆਏ
ਮੈਂ ਬਾਹਰ ਕਿਤੇ ਮਤਲਬ ਕਿਸੇ ਨਾਲ ਇੰਜੋਏ ਵਗੈਰਾ ਕੀਤਾ ਨਹੀਂ। ਅੱਜ ਫਸਟ ਟਾਈਮ ਮੈਂ ਹਿੰਮਤ ਐਨਜੀਓ ਦੇ ਆ ਕੇ ਲੈਬ ਤੇ ਫਿਰ ਕੇਕ ਕਟਿੰਗ ਕੀਤਾ।
ਕਲੈਪਿੰਗ। ਇਹ ਪਤਾ ਕਿਉਂ ਕੱਟਿਆ? ਤੂੰ ਉਦਣ ਕਹਿਣਾ ਸੀ ਨਾ ਵੀ ਮੈਂ ਬਰਥਡੇ ਨਹੀਂ ਸੈਲੀਬ੍ਰੇਟ ਕਰਨਾ, ਤੇ ਦੋ ਮਹੀਨੇ ਹੋ ਗਏ ਇਹਨੂੰ ਕਹਿੰਦੇ ਇਹਨੂੰ ਕਿ ਮੇਰਾ ਬਰਥਡੇ ਪੱਚੀ ਨੂੰ, ਮੇਰਾ ਬਰਥਡੇ ਪੱਚੀ ਨੂੰ।
ਹਾਂਜੀ।
ਤੇ
ਅੱਛੀ ਠੀਕ ਹੈ ਹੈ।
ਕਿੰਨੇ ਸਾਲਾਂ ਦਾ ਹੋ ਗਿਆ?
ਅਠਾਰਾਂ।
ਆ ਮੁੰਡਾ ਅਠਾਰਾਂ ਸਾਲਾਂ ਦਾ ਹੋਣਾ, ਵੋਟ ਬਣਨੀ ਹੁਣ। ਚਲੋ ਜੀ।
ਆਪਾਂ ਹੁਣ ਕਰਨ ਜਾ ਰਹੇ ਹਾਂ ਗੁਰਲੀਨ ਦੇ ਬਰਥਡੇ ਦੀ ਸ਼ਾਪਿੰਗ। ਛੋਟੀ ਛੋਟੀਆਂ ਜਿਹੜੀਆਂ ਚੀਜ਼ਾਂ ਵਾ, ਜਿਹੜੇ ਉਹਨੇ ਪੰਜ ਜਿਹੜੇ ਉਹਨੇ ਗਿਫਟ ਕਹੇ ਆ, ਪਤਾ ਨਹੀਂ ਕਿੰਨੇ ਕਹੇ ਆ, ਉਹ ਤੁਹਾਨੂੰ ਹਿੰਮਤ ਐਨ ਜੀ ਓ ਦੇ ਚੈਨਲ ਤੇ ਹੀ ਪਤਾ ਲੱਗੇਗਾ। ਤੇ ਆਓ ਚੱਲਦੇ ਆ, ਕੀ ਕੁਛ ਖਰੀਦਦੇ ਆ। ਛੋਟੇ
ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕੇਕ ਆਰਡਰ ਦੇ ਦਈਏ।
ਕੇਕ ਤੁਸੀਂ ਆ ਕੇ ਆਰਡਰ ਦੇ ਰਹੇ ਹੋ ਨਾ ਇੱਥੇ, ਇੱਥੋਂ ਗੱਡੀ ਕਿੱਥੇ ਖਲਾਰਾਂਗੇ ਇੱਥੇ ਆਪਾਂ?
ਸਾਹਮਣੇ ਖੜ ਜਾਣੀ ਉਹਦੇ।
ਆਪਾਂ ਸਿੱਧਾ ਥੋੜੇ ਪੈਣ ਮੁੜ ਜਾਣਾ।
ਤੁਹਾਡੀ ਚੋਇਸ ਤੇ ਮੈਂ ਖਰੀਦ ਲੈਨੇ।
ਨਹੀਂ, ਕੀ ਕਰਨਾ ਕੀ ਇੱਥੇ? ਇਹ ਦੋ ਕੇਕ ਲੈਣੇ
ਦੋ ਕੇਕ ਲੈਣੇ, ਇੱਕ ਤੇ ਉਹ, ਜਿਹੜਾ ਆਪਾਂ ਉਹ ਕੀਤਾ ਵਾ ਉਹਦੇ 'ਚ ਹੀ ਆ ਜਾਣਾ ਨਾ, ਇਨਕਲੂਡ ਹੋਣਾ।
ਉਹਦੇ ਚ ਹੀ ਆ ਜਾਣਾ। ਠੀਕ ਹੈ, ਚਲੋ ਵੇਖ ਲੈਂਦੇ।
ਹਾਂ, ਚਲੋ ਜੀ, ਮਿਲਤੇ ਹੈਂ। ਲਓ ਜੀ, ਅਸੀਂ ਪਹੁੰਚ ਚੱਲੇ ਆ ਬਲੂ ਬੇਕਰਸ। ਆਪਾਂ ਐਵੇਂ ਦਾ ਲਿਆ ਸੀ ਨਾ ਉਦੋਂ, ਤਿਤਲੀਆਂ ਵਾਲਾ, ਤਿਤਲੀ ਵਾਲਾ ਕੁੜੀ ਵਾਸਤੇ ਤਾਂ ਹੋਣਾ ਹੀ ਆ।
ਹੂੰ, ਆਹ ਲੈ ਲਓ। ਹੂੰ, ਉਹੀ ਕੁੜੀ ਵਾਸਤੇ ਸੋਹਣਾ ਹੈਗਾ। ਅੱਗੇ ਨਾ ਆਰਡਰ ਦਿੱਤਾ ਹੋਣਾ।
ਹਾਂਜੀ,
ਹਾਂਜੀ, ਕੇਕ ਬਣਨੇ ਤੇ ਆਏ ਆ ਤੇ ਟੋਟਲ ਤਿੰਨ ਕੇਕ ਆ ਤੇ ਇੱਕ ਸਾਨੂੰ ਕੰਬੋ ਦੇ ਵਿੱਚ ਮਿਲਣਾ, ਉਹਦੇ ਦੋ ਕੇਕ ਦਾ ਆਰਡਰ ਅਸੀਂ ਦੇ ਆਏ।
ਅਜੇ ਕੁਛ ਵੀ ਉਹ ਨਹੀਂ ਕਰਨਾ ਆਪਾਂ,
ਹਾਂਜੀ, ਹੁਣ ਕੰਬੋ ਕੀ ਆ ਤੇ ਕੰਬੋ ਉੱਥੇ ਜਾ ਕੇ ਉਹ ਤੁਹਾਨੂੰ ਪਤਾ ਲੱਗਣਾ। ਤੇ ਸਰਪ੍ਰਾਈਜ਼ ਆ ਸਾਡੇ ਲਈ ਵੀ ਆ, ਤੁਹਾਡੇ ਲਈ ਵੀ ਆ ਤੇ ਗੁਰਲੀਨ ਤੇ ਲਈ ਉਹਦੇ ਲਈ ਤੇ ਹੈਗਾ ਹੀ ਆ, ਉਹਦੇ ਲਈ ਤੇ ਸਰਪ੍ਰਾਈਜ਼ ਆ ਸਾਰਾ।
ਸਰਪ੍ਰਾਈਜ਼ ਗੁਰਲੀਨ ਲਈ ਤੇ ਹੈ ਹੀ ਆ।
ਆਪਾਂ ਜਾਣਾ ਕਿੱਥੇ ਹੁਣ?
ਆਪਾਂ ਹੁਣ ਜਾਣਾ ਉਹਦੇ ਗਿਫਟ ਖਰੀਦਣ।
ਗਿਫਟ ਕੀ ਕੀ ਲੈਣਾ?
ਇਹ ਆਪਾਂ ਹੁਣ ਕਿੱਥੇ ਆ ਗਏ ਆ ਜੀ? ਆ ਗਏ ਆ ਜੀ ਟ੍ਰਿਲੀਅਮ। ਇੱਥੋਂ ਦੇਖਦੇ ਆ ਗੁਰਲੀਨ ਲਈ ਕੱਪੜੇ ਜਾਂ ਕੁਛ ਟੌਇਜ਼ ਵਗੈਰਾ, ਤੇ ਅਜੇ ਦੇਖਣਾ ਹੀ ਆ, ਫਾਈਨਲ ਦੇਖਦੇ ਆ ਅੰਦਰ ਜਾ ਕੇ ਵੀ ਕਰਦੇ ਆ ਜਾਂ ਨਹੀਂ ਕਰਦੇ।
ਹੂੰ, ਪਸੰਦ ਆਉਂਦਾ ਕਿ ਨਹੀਂ ਆਉਂਦਾ, ਤੇ ਗੱਲ ਤੇ ਸਾਰੀ ਪਸੰਦ।
ਹਾਂ, ਕਿਉਂਕਿ ਚੀਜ਼ ਉਹ ਲੈਣੀ ਹੈ ਕਿ ਜਿਹੜੀ ਉਹ ਬਾਅਦ ਵਿੱਚ ਵੀ ਯੂਜ਼ ਕਰ ਸਕਣ, ਪਾ ਸਕਣ, ਤੇ ਇਹ ਨਹੀਂ ਆ ਕਿ ਬਸ ਬਰਥਡੇ ਵਾਸਤੇ ਹੀ।
ਹਾਂ, ਹੁਣ ਇੱਥੇ ਗੱਡੀ ਅਸੀਂ ਤਾਂ ਚੜਾ ਦੀ ਆ ਗੱਡੀ ਤੇ ਆਹ ਸੌਖ ਹੈਗੀ ਜੀ, ਵੇਖੋ ਕਿੱਥੇ ਇੱਕ ਥਾਂ ਚੜ੍ਹਦੀ ਉੱਤੇ।
ਤੇ ਹਾਂ,
ਤੇ ਆਹ ਚਲੋ ਛੋਟੀਆਂ ਗੱਡੀਆਂ ਵੀ ਚੜੀਆਂ ਵਾ, ਪਰ ਇਹ ਤੋਂ ਵੀ ਥੋੜੀ ਬਹੁਤੀ ਉੱਚੀ ਆ ਰਹੀ ਚੀਜ਼ ਤੇ ਫਿਰ ਵੀ ਚੜ ਜਾਂਦੀ ਗੱਡੀ।
ਆਲੂ ਫੜੋ,
ਉਹ ਕਰੋ ਸ਼ੀਸ਼ਾ ਵੇਖ ਲੈ,
ਦੇਖੋ ਦੇਖੋ, ਅੰਦਰ ਜਾ ਕੇ ਮਿਲਦੇ ਆ।
ਆਟੋ ਮੋਡ ਪੇ ਹੋ ਜਾਣਾ।
ਹਾਂਜੀ,
ਮੀਂਹ ਦਾ ਮਾਹੌਲ ਹੀ ਆਂਦੇ, ਗੋਡੇ ਗਰੀਸ, ਹਾਰਟ ਦੀ ਪ੍ਰੋਬਲਮ ਜਿਹੜੀ ਇਹ ਤੋਂ ਠੀਕ ਹੋ ਜਾਂਦੀ, ਪਤਾ ਨਹੀਂ ਇਹ ਦਿਮਾਗ ਵੀ ਤੇਜ਼ ਹੁੰਦਾ ਹਨਾ, ਦਿਮਾਗ ਤੇ ਵੈਸੇ ਸਾਡਾ ਬੜਾ ਤੇਜ਼ ਆ।
ਦਿਮਾਗ ਵੀ ਤੇਜ਼ ਹੁੰਦਾ। ਹੂੰ
ਇਹ ਪਤਾ ਨਹੀਂ ਹੁੰਦਾ ਕੀ, ਆਪਾਂ ਖੋਲ ਕੇ ਵੇਖੀਏ।
ਆਹ ਸੁੱਟ ਦੇਣਾ। ਮੈਂ ਸਮਝਦਾ ਆਹ ਸਮੋਸਾ ਹੀ ਖਾਣਾ ਹੁੰਦਾ ਸ਼ਾਇਦ, ਪਰ ਇਹਦੇ ਵਿੱਚ ਨਾ ਗੋਲੀਆਂ ਹੁੰਦੀਆਂ ਵਾਂ।
ਹੁਣ ਤਾਂ ਕੁਝ ਲੱਭਣ ਨਹੀਂ ਡਿਆ।
ਇਹ
ਵੇਖਿਓ ਜ਼ਿਆਦਾ ਤੇਜ਼ ਨਾ ਹੋ ਜੇ। ਕੌੜਾ ਵਾ?
ਹੋਰ ਤਰ੍ਹਾਂ ਦਾ ਇਹ।
ਮੈਨੂੰ ਵੀ ਦਿਓ।
ਨਹੀਂ, ਉਹ ਅਸਲ ਚ ਕੱਚਾ। ਚੱਲ, ਇਹ ਇਸ ਤਰ੍ਹਾਂ ਇਸ ਤਰ੍ਹਾਂ ਉਹ ਹੁੰਦੇ ਨੀ ਵਾਲੇ
ਹਾਏ, ਸਵਾਦ ਨਹੀਂ ਆ।
ਬਾਤ ਨਹੀਂ, ਹੋਰ ਤਰ੍ਹਾਂ ਦਾ।
ਆਏ ਹਾਏ।
ਲੈ ਕੋੜਾ ਬਣਾ ਇਹਦੇ।
ਨਹੀਂ ਸਾਹਿਬ, ਆ ਵੀ ਇਹ ਵੀ ਇਹ ਵੀ ਛਿੱਲੜ ਲਾ ਕੇ ਇਹਦੇ ਵਿੱਚੋਂ ਖਾਓ।
ਅੱਛਾ, ਇਹ ਜਾਂਦੇ ਬਾਂਦਰਾਂ ਨੂੰ ਬਨਾਰਸ ਦੀਆਂ ਟੋਪੀਆਂ। ਹਾਂ, ਆ ਇੱਧਰ ਇੱਧਰ ਇੱਧਰ।
ਆਪਣੀਆਂ ਦਾੜੀਆਂ ਮੁੱਛਾਂ ਸਾਫ਼ ਕਰੋ, ਸਾਰਾ ਲਪੇਟ ਲਿਆ ਮੂੰਹ ਤੁਸੀਂ। ਆਏ ਹਾਏ, ਮੁੱਛਾਂ ਮੁੱਛਾਂ।
ਠੀਕ ਆ। ਆਂਦੇ ਬਾਂਦਰਾਂ ਨੂੰ ਬ- ਬਨਾਰਸ ਦੀਆਂ ਟੋਪੀਆਂ। ਆਪਾਂ ਹੁਣੇ ਆਖਣ ਦੇ ਆ ਨਾ ਕਿ ਦਿਮਾਗ ਬੜਾ ਤੇਜ਼ ਹੁੰਦਾ ਇਹਨਾਂ, ਉਹ ਸਹੀ ਗੱਲ ਜੇ।
ਮੇਰਾ ਹੋ ਗਿਆ,
ਤੇਰਾ ਹੋ ਗਿਆ ਜੀ। ਜਨਾਨੀ ਨੂੰ ਵੈਸੇ ਨਾ ਜਨਾਨੀ ਦਾ ਦਿਮਾਗ ਤੇਜ਼ ਹੋਣਾ ਜ਼ਰੂਰੀ ਆ ਹਨਾ ਬੰਦੇ ਨਾਲੋਂ, ਕਿਉਂਕਿ ਹੁੰਦਾ ਨਹੀਂ ਨਾ ਦਿਮਾਗ।
ਮੇਰਾ ਅੱਧਾ ਕੁ। ਖਾਈ ਤੇ ਤੁਸੀਂ ਜਾਣਦੇ ਇਕੱਲੇ।
ਨਹੀਂ, ਅੱਛਾ, ਇਹਨੂੰ ਇਹਨੂੰ ਅੱਛਾ ਅੱਛਾ
ਇਹਦਾ ਇਹਦਾ ਟੇਸਟ ਹੈਗਾ ਅਹ ਮੂੰਗਫਲੀ ਵਰਗਾ ਟੇਸਟ ਇਹਦਾ।
ਹੂੰ ਬਸ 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 ਬਸ।
ਅੱਗੇ ਜਾ ਕੇ ਮਿਲਦੇ ਹੁਣ। ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਗਏ ਲੱਕੜ ਮੰਡੀ ਕਹਿੰਦੇ ਇਹਨੂੰ ਸ਼ਾਇਦ। ਡਿਜ਼ਾਈਨਿੰਗ ਲੱਕੜ ਦੀ ਵੇਖੋ, ਕਿਆ ਬਾਤ।
ਨਹੀਂ ਨਹੀਂ, ਇਹ ਰੂਮ ਦੀ ਹੈਗਾ ਵੀ ਅੰਦਰ।
ਕੋਈ ਮਾੜਾ ਜਿਹਾ ਆਈਡੀਆ ਦੋਗੇ ਤੁਹਾਡੇ ਮੋਬਾਈਲ 'ਤੇ ਜਾਂ ਕੁਛ?
ਨਹੀਂ, ਕੋਈ ਨਹੀਂ, ਆ ਜਾਓ ਤੁਸੀਂ।
ਇਹ ਸਾਈਜ਼ ਹਾਂਜੀ ਗਿਆਰਾਂ ਬਾਰਾਂ ਹੀ।
ਨਹੀਂ ਸੋਹਣੀ ਆ ਜਾਈ ਸੋਹਣੀ।
ਹੂੰ, ਉਹਦਾ ਗਲਾ ਗੁਲਾ ਥੋੜਾ ਤੇ ਬਾਹਾਂ ਉਹ ਆ ਨਾ।
ਕੋਈ ਆਫਰ ਨਹੀਂ ਮਿਲ ਸਕਦੀ ਇੱਥੇ?
ਨਹੀਂ ਵੀਰੇ, ਸਿੰਪਲ ਹੋ ਜਾਂਦੀ ਜ਼ਿਆਦਾ।
ਇਹ ਵੀ ਵਧੀਆ ਜਿਹਾ।
ਇਹਦਾ ਸਾਈਜ਼ ਵੀ ਕੱਢ ਦਿਓ। ਆਪਾਂ ਨੂੰ ਜ਼ਿਆਦਾ ਨਾ ਅਹ, ਉਹ ਨਹੀਂ ਚਾਹੀਦੀ, ਸਲੀਵਲੈਸ ਨਹੀਂ ਚਾਹੀਦੀ।
ਹਾਂ, ਆ ਜਿਸ ਤਰ੍ਹਾਂ ਹੈਗੀ
ਆ ਵੀ ਸੋਹਣੀ ਹੈ ਆਹ ਵਾਈਟ ਵਾਲੀ।
ਆ ਵੀ ਕੱਢ ਦਿਓ। ਨਹੀਂ, ਆ ਰਹੇ ਹਨ।
ਕਿਹੜੀ ਆਹ ਵਾਲੀ ਵੀਰ ਜੀ? ਇਹਦੇ ਪਿੱਛੇ ਕਾਫੀ ਪ੍ਰਿੰਟ ਹੈਗਾ ਜੀ।
ਉਹ ਉਹਦੇ ਨਾਲ ਦਾ ਹੀ ਨਾ ਥੋੜਾ, ਉਹਦੇ ਨਾਲ ਉਹਦੇ ਨਾਲੋਂ
ਹਾਂ, ਆ ਵੀ ਕੱਢੇ
ਹਾਂਜੀ ਹਾਂਜੀ।
ਆ ਜ਼ਿਆਦਾ ਸੋਹਣਾ।
ਕੱਢੇ ਦੋ ਦੋਵੇਂ ਕੱਢ ਦਿਓ। ਇੱਕ ਆ ਜਾਈ ਸੋਹਣਾ, ਲੈ ਲਓ। ਨਹੀਂ ਆ ਨਹੀਂ।
ਇਹ ਥੋੜੀ ਸਿੰਪਲ ਹੋ ਜਾਂਦੀ ਹੈ, ਉਹ ਥੋੜੀਆਂ ਜਾਂ ਤੁਸੀਂ ਆਹ ਵੇਖ ਲਓ ਜਾਂ ਆਹ ਵੀ ਸੋਹਣਾ ਜਿਹਾ ਆਰਟੀਕਲ।
ਹੂੰ, ਉਹ ਜ਼ਿਆਦਾ ਸੋਹਣਾ।
ਉਹ ਥੋੜੇ ਰਿੰਕਲ ਪਾਈ ਜਦੋਂ ਵੱਜ ਗਈ ਨਾ ਉਹ ਆਇਰਨ।
ਸੋਹਣੀ ਆ। ਸਾਈਜ਼ ਇੱਕ ਵੱਡਾ ਵੇਖ ਲਓ ਇਹਦਾ ਨਾ।
ਇਹ ਗਿਆਰਾਂ ਤੋਂ ਬਾਰਾਂ ਸਾਲ ਦਾ ਹੈਗਾ। ਇਹ ਤੋਂ ਵੱਡਾ ਦਿਖਾਵਾਂ?
ਮੈਂ ਉੱਚੀ ਜਿਹੀ ਹੋ ਜਾਣੀ ਥੋੜੀ।
ਇਹ ਤੋਂ ਬਾਅਦ ਆ ਆਣਾ।
ਬਾਕੀ ਉਹਦੇ ਆ ਹੈਗੀ ਆ ਨਾ, ਇਹਦੇ ਨਾਲ ਵੱਜ ਜਾਣੀ ਆ।
ਹੂੰ, ਆ ਥੋੜਾ ਜਿਹਾ ਫਰਕ ਆ ਵਧੀਆ।
ਉਹ ਠੀਕ ਹੈ ਨਾ।
ਕੋਈ ਆਫਰ ਮਿਲ ਸਕਦੀ?
ਨਹੀਂ ਸਰ, ਇਹ ਸਾਰਾ ਫਰੈਸ਼ ਹੀ ਆਇਆ ਜੇ। ਇਹਦੀ I D 'ਚ ਹੁੰਦਾ ਨਾ, ਹਾਂਜੀ, ਉਹ ਉਹੀ ਲਵਾ ਸਕਦਾ ਜਿਹਦੀ I D 'ਚ ਬੈਲੈਂਸ ਹੋਏ।
ਹਾਂਜੀ, ਇੱਥੇ ਵਲੌਗ ਦੀ ਐਂਡਿੰਗ ਹੈ ਜੀ। ਅਸੀਂ ਥੋੜਾ ਬਹੁਤਾ ਟੌਇਜ਼ ਵਗੈਰਾ ਤੇ ਇੱਕ ਹੇਅਰ ਐਕਸੈਸਰੀਜ਼ ਵਗੈਰਾ ਲਈਆਂ। ਉੱਥੇ ਮੈਨੂੰ ਵਲੌਗ ਬਣਾਉਣ ਦਾ ਚੇਤਾ ਭੁੱਲ ਗਿਆ, ਤੇ ਉਹ ਜਦੋਂ ਅਸੀਂ ਗਿਫਟ ਪੈਕ ਕਰਾਂਗੇ ਉਦੋਂ ਤੁਹਾਨੂੰ ਉਸ ਵਲੌਗ ਵਿੱਚ ਸਾਰਾ ਕੁਝ ਵੇਖਣ ਨੂੰ ਮਿਲੂਗਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ। ਇੱਥੋਂ ਅਸੀਂ ਕਰਦੇ ਹਾਂ ਵਲੌਗ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।